ਖੰਨਾ ਜੀ ਆਗੇ ਬੜੋ। हम लोग ਬੇਨਤੀ ਕਰੂੰਗਾ, ਜੋ हमसे टकराएगा, ਜੋ हमसे ਟਕਰਾਏਗਾ। ਮੁਲਾਜ਼ਮ ਸਾਹਿਬ ਜੋ ਅੱਜ ਮੇਰੇ ਨਾਲ ਤਰੀਕੇ ਜਾ ਕੇ ਇਹ ਜਥੇਬੰਦੀਆਂ ਤੋਂ ਪੰਜਾਬ ਨੂੰ ਅੱਗੇ ਨੂੰ ਤੁਰੇ ਕੇ ਰੱਖ ਰਹੇ। ਇਹ ਜੋ ਮਾਹੌਲ, ਇਹ ਜੋ ਮਾਹੌਲ ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਆਯੂ ਸਦਾ ਨਰਿੰਦਰ ਮੋਦੀ, ਨਰਿੰਦਰ ਮੋਦੀ, ਨਰਿੰਦਰ ਮੋਦੀ, ਨਰਿੰਦਰ ਮੋਦੀ, ਰਾਂਝਾ ਬਖਸ਼ੀ। ਮੇਰੀ ਬੋਲ ਲਗਾ ਯਾਰ। ਹੁਣ ਤਾਂ ਬਾਬੂ ਕੁੜੀਓ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਇਹ ਜਿਹਾ ਮੰਤਰੀ ਮਿਲਦਾ ਹੈ ਤੁਹਾਨੂੰ ਸਭ ਨੂੰ ਅਗਲੀ ਮਿਲਦਾ ਹੈ। ਲੱਡੂ ਖਾਣੇ ਸਾਹਮਣੇ ਜਾਣਾ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਖੰਨਾ ਸਾਹਿਬ, ਤੁਹਾਡਾ ਦਿਲ ਦੇ ਗਹਿਰਾਈ ਤੋਂ ਧੰਨਵਾਦ। ਮੈਂ ਬੇਨਤੀ ਕਰਦਾ ਸਤਪਾਲ ਨੂੰ ਕਿ ਲੱਡੂ ਵੰਡੋ, ਸਾਰਿਆਂ ਨੇ ਲੱਡੂ ਖਾ ਕੇ ਜਾਣੇ ਨੇ। ਕਿਸੇ ਵੀ ਮੇਰੇ ਵੀਰ ਨੇ ਬਿਨਾਂ ਲੱਡੂ ਖਾਏ ਤਾਂ ਪੀਰ ਤੋਂ ਨਹੀਂ ਜਾਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੱਸੋ, ਡੱਬੇ ਦੇ ਉੱਤੇ ਜਦ ਤੁਸੀਂ ਵੋਟ ਪਾਉਣ ਜਾਓਗੇ, ਡੱਬੇ ਦੇ ਉੱਤੇ ਪਹਿਲੇ ਨੰਬਰ ਤੇ, ਪਹਿਲੇ ਨੰਬਰ ਤੇ ਪਹਿਲਾ ਬਟਨ ਮੋਦੀ ਦਾ ਬਟਨ ਹੈ, ਕਮਲ ਦੇ ਫੁੱਲ ਦਾ ਬਟਨ। ਸਤਿ ਸ੍ਰੀ ਅਕਾਲ। ਤੇ ਮੇਰਾ ਆਪ ਲੋਕਾਂ ਨੂੰ ਇਹੀ ਬੇਨਤੀ ਹੈ, ਦੇਖੋ ਸਾਡਾ ਹਲਕਾ ਬਹੁਤ ਪਿੱਛੇ ਰਹਿ ਗਿਆ, ਬਹੁਤ ਪਿੱਛੇ ਰਹਿ ਗਿਆ। ਸਾਨੂੰ ਇੱਕ ਵੱਡੀ ਤਾਕਤ ਦੀ ਲੋੜ ਹੈ। ਉਹ ਤਾਕਤ ਕੱਲੇ ਮੋਦੀ ਸਾਹਿਬ ਕੋਲ ਹੈ, ਕੇਂਦਰ ਸਰਕਾਰ ਕੋਲ ਹੈ। ਇਹ ਵੋਟ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਪਾ ਰਹੇ ਹੈ, ਆਪਣੇ ਭਵਿੱਖ ਵਾਸਤੇ ਪਾ ਰਹੇ ਹਾਂ। ਆਪਾਂ ਇਹ ਗੱਲਾਂ ਤੇ ਇਹਨਾਂ ਦੇ ਝੂਠੇ ਵਾਅਦਿਆਂ 'ਚ ਨਹੀਂ ਆਈਏ। ਪਹਿਲੀ ਤਾਰੀਖ ਨੂੰ ਕਮਲ ਦਾ ਫੁੱਲ ਦਾ ਬਟਨ ਦਬਾ ਕੇ ਮੇਰਾ ਤੁਹਾਨੂੰ ਵਾਅਦਾ ਹੈ। ਔਰ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਪੱਚੀ ਸਾਲ ਆਪਣੀ ਆਧੀ ਜ਼ਿੰਦਗੀ ਮੈਂ ਸੰਗਰੂਰ ਨੂੰ ਦਿੱਤੀ ਹੈ। ਪੱਚੀ ਸਾਲ ਤੋਂ ਤੁਸੀਂ ਮੈਨੂੰ ਜਾਣਦੇ ਹੋ। ਮੈਂ ਕੋਈ ਕਪੂਰਥਲੇ ਤੋਂ ਨਹੀਂ ਆਇਆ, ਮੈਂ ਕੋਈ ਅਮਰਗੜ੍ਹ ਤੋਂ ਨਹੀਂ ਆਇਆ, ਕੋਈ ਫਤਿਹਗੜ੍ਹ ਸਾਹਿਬ ਤੋਂ ਨਹੀਂ ਆਇਆ, ਮੈਂ ਤਾਂ ਇੱਥੇ ਹੀ ਰਹਿੰਦਾ ਹੈ। ਤੇ ਮੈਂ ਤੁਹਾਡਾ ਬੱਚਾ ਹੈ, ਹੈਗਾ ਤੁਹਾਡਾ ਬੱਚਾ, ਤੁਹਾਡਾ ਭਾਈ ਹੈ ਔਰ ਤੁਹਾਡਾ ਵੀਰ ਹੈ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਚੋਣ ਨਿਸ਼ਾਨ ਜੈ ਸ਼੍ਰੀ ਰਾਮ। ਪਹਿਲਾਂ ਛੱਬੀ ਮਹੀਨੇ ਹੋ ਗਏ ਸਰਕਾਰ ਨੂੰ ਬਣੇ, ਛੱਬੀ ਮਹੀਨੇ ਤੇ ਪੰਜਾਬ ਦੇ ਵਾਸਤੇ ਕੀ ਕੀਤਾ ਦੱਸੋ? ਤੁਹਾਡੇ ਲਈ ਕੀ ਕਰਕੇ ਲਿਆ? ਮਿਲਿਆ ਤੁਹਾਨੂੰ ਹਜ਼ਾਰ ਰੁਪਇਆ?
ਨਹੀਂ ਮਿਲਿਆ ਨਾ? ਮਿਲੇ ਸਾਡੇ ਬੱਚਿਆਂ ਨੂੰ ਰੋਜ਼ਗਾਰੀ, ਨੌਕਰੀਆਂ ਮਿਲੀ ਹੈ? ਨਹੀਂ ਮਿਲੀ ਨਾ? ਤੈਨੂੰ ਤਾਂ ਵੈਸੇ ਨਹੀਂ ਮਿਲਣੀ, ਤੂੰ ਛੋਟਾ ਹੈ, ਵੇਟ ਕਰ ਤਿੰਨ ਚਾਰ ਸਾਲ। ਕਿਸੇ ਨੂੰ ਨੌਕਰੀਆਂ ਨਹੀਂ ਮਿਲੀ। ਕੋਈ ਚੰਗਾ ਸਕੂਲ ਬਣਿਆ ਆਪਣਾ? ਬਣਿਆ ਸਕੂਲ? ਨਹੀਂ ਬਣਿਆ। ਕੋਈ ਡਿਸਪੈਂਸਰੀ ਬਣੀ ਹੈ? ਬਣਿਆ ਕੀ ਹੈ?
ਬਣੀ ਆ।
ਦਿੱਤਾ ਕੀ ਹੈ? ਇਸ ਮਾਹੌਲ ਦੇ ਵਿੱਚ ਅੱਜ ਦੇ ਸਮੇਂ ਛੱਬੀ ਮਹੀਨੇ ਦੀ ਕਾਰਗੁਜ਼ਾਰੀ ਬਾਅਦ ਤੁਸੀਂ ਮੈਨੂੰ ਦੱਸੋ, ਭਗਵੰਤ ਮਾਨ ਤੁਹਾਡੇ ਵੋਟ ਦਾ ਹੱਕਦਾਰ ਹੈ ਜਾਂ ਨਹੀਂ ਹੈ? ਨਹੀਂ ਹੈ, ਨਹੀਂ ਹੈ। ਆਪਾਂ ਵੋਟ ਆਮ ਆਦਮੀ ਪਾਰਟੀ ਨੂੰ ਨਹੀਂ ਪਾਉਣਾ। ਤੇ ਦੂਜਾ ਉਮੀਦਵਾਰ ਕੌਣ ਹੈ? ਮੌਜੂਦਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ। ਹੁਣ ਸਿਮਰਨਜੀਤ ਸਿੰਘ ਮਾਨ ਨੂੰ ਦੋ ਸਾਲ ਪਹਿਲਾਂ ਜਿਤਾ ਕੇ ਭੇਜਿਆ, ਮੁੜ ਕੇ ਆਇਆ ਤੁਹਾਡੇ ਕੋਲ? ਚਿਹਰਾ ਦੇਖਿਆ ਉਹਦਾ? ਕੋਈ ਇੱਟ ਲਾਈ ਹੈ? ਕਿਸੇ ਨੂੰ ਰੋਜ਼ਗਾਰੀ ਦਿੱਤੀ ਹੈ? ਇਹ ਤੇ ਇਹਦੀ ਸਿਆਸਤ ਰਹੀ ਹੈ। ਇਹ ਮੈਂ ਨੌਜਵਾਨ ਪੀੜ੍ਹੀ ਨੂੰ ਦੱਸਣਾ ਚਾਹੁੰਦਾ, ਜੋ ਸਾਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਉਹਨਾਂ ਦੇ ਵਾਸਤੇ ਗੱਲ ਹੈ। ਭਗਵਾਨ ਸਿਮਰਨਜੀਤ ਸਿੰਘ ਮਾਨ ਦੀ ਸਿਆਸਤ ਕੀ ਰਹੀ? ਤਿੰਨ ਧਾਰਾ ਤਿੰਨ ਸੌ ਸੱਤਰ ਇੱਕ ਸੂਬੇ ਨੂੰ ਇੱਕ ਦੇਸ਼ ਦੇ ਨਾਲ ਕਿਹਨੇ ਜੋੜਿਆ? ਤਿੰਨ ਸੌ ਸੱਤਰ ਹਟਾ ਕੇ ਮੋਦੀ ਨੇ, ਮੋਦੀ ਨੇ। ਤੇ ਸਾਡਾ ਜੋ ਪੰਜ ਸੌ ਸਾਲ ਦਾ ਇੱਕ ਸੁਪਨਾ ਸੀ ਰਾਮ ਮੰਦਿਰ, ਕਿਹਨੇ ਲੈ ਕੇ ਆਇਆ? ਮੋਦੀ ਜੀ। ਤੁਹਾਨੂੰ ਅੱਜ ਦੇ ਕੱਚੇ ਘਰਾਂ ਦੇ ਪੈਸੇ ਮਿਲਦੇ ਹੈ, ਉਹ ਵੀ ਮੋਦੀ ਦਿੰਦਾ ਹੈ। ਜੇ ਸਾਡੇ ਸ਼ੌਚਾਲਿਆਂ ਵਾਸਤੇ, ਟਾਇਲਟਾਂ ਵਾਸਤੇ ਜੋ ਪੈਸੇ ਆਉਂਦੇ, ਉਹ ਵੀ ਮੋਦੀ ਸਾਹਿਬ ਦੇ ਰਹੇ ਹੈ। ਜੇ ਨਰੇਗਾ ਦੇ ਪੈਸੇ ਕੋਈ ਲਾਂਦਾ ਹੈ, ਉਹ ਵੀ ਮੋਦੀ ਸਾਹਿਬ ਲਾ ਰਹੇ ਹੈ। ਜੇ ਤੁਹਾਨੂੰ ਨੀਲੇ ਕਾਰਡਾਂ ਦੇ ਰਾਹੀਂ ਤੁਹਾਨੂੰ ਅਨਾਜ ਮਿਲਦਾ ਹੈ, ਉਹ ਵੀ ਮੋਦੀ ਸਾਹਿਬ ਦੇ ਰਹੇ। ਸਾਡੇ ਮੁਫਤ ਇਲਾਜ ਪੰਜ ਲੱਖ ਰੁਪਇਆ ਸਾਲਾਨਾ ਕੌਣ ਦਿੰਦਾ ਹੈ? ਮੋਦੀ ਦੇ ਰਹੇ। ਅੱਜ ਜੇ ਸਾਡੇ ਚੁੱਲ੍ਹੇ ਬੰਦ ਹੋ ਕੇ ਗੈਸ ਦੇ ਕਨੈਕਸ਼ਨ ਬਣੇ ਹੈ ਤੇ ਉਹ ਵੀ ਮੋਦੀ ਸਾਹਿਬ ਦਿੰਦੇ ਆ। ਤੁਹਾਡਾ ਦਾ ਵੋਟ ਦਾ ਹੱਕਦਾਰ ਕੌਣ ਹੈ?